ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਨੂੰ ਤਿਆਗ, ਈੜੀ ਇਸ਼ਨਾਨ ਕਰ ਪਿਆਰੇ, ਸੱਸਾ ਸਿੱਖੀ ਦੀ ਖਾਤਰ ਕਰ ਦੇ ਸਭ ਕੁਛ ਕੁਰਬਾਨ ਤੂੰ ਆਪਣਾ ਪਿਆਰੇ। ਹਾਹਾ ਹੱਥ ਵਿੱਚ ਪੋਥੀ ਸਾਹਿਬ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਹੋ ਪ੍ਰਾਣੀ, ਘੱਗਾ ਘਰ ਵਿੱਚ ਹੀ ਨਾ ਬਹਿ ਜੀਂ, ਙੰਙਾ ਵਾਂਗ ਨਾ ਖਾਲੀ ਰਹਿ ਜੀਂ, ਚੱਚਾ ਚੱਲ ਤੂੰ ਗੁਰਦੁਆਰੇ, ਛੱਛਾ ਛੱਡ ਦੇ ਅਵਗਣ ਸਾਰੇ, ਜੱਜਾ ਜਗਤ ਗੁਰੂ ਨੂੰ ਦੇਖ, ਝੱਝਾ ਝੁਕ ਕੇ ਮੱਥਾ ਟੇਕ, ඤੱඤਾ ਬਾਣੀ ਬਾਣ ਪਿਆਰਾ, ਟੈਂਕਾ ਟੁੱਟੀ ਗੰਢਣ ਹਾਰਾ, ਠੱਠਾ ਠੋਕਰ ਨਾ ਤੂੰ ਖਾਵੀਂ, ਡੱਡਾ ਡੋਲ ਨਾ ਕਿਧਰੇ ਜਾਵੀਂ, ਢੱਡਾ ਢੱਕੇ ਪਰਦੇ ਤੇਰੇ, ਣਾਣਾ ਜਾਣੀ ਚਾਰ ਚੁਫੇਰੇ, ਤੱਤਾ ਤਿਆਗ ਤੂੰ ਮੇਰੀ ਮੇਰੀ, ਥੱਥਾ ਥੋੜ੍ਹੀ ਜ਼ਿੰਦਗੀ ਤੇਰੀ, ਦੱਦਾ ਦਿਲ ਨਾ ਕਦੇ ਦੁਖਾਵੀਂ, ਧੱਦਾ ਧਿਆਨ ਨਾਮ ਵਿੱਚ ਲਾਵੀਂ, ਨੰਨਾ ਨਿੰਦਿਆ ਚੁਗਲੀ ਛੱਡ ਦੇ, ਪੱਪਾ ਪਾਪ ਦਿਲੋਂ ਤੂੰ ਕੱਢ ਦੇ, ਫੱਫਾ ਫੇਰ ਨਹੀਂ ਇੱਥੇ ਆਉਣਾ, ਬੱਬਾ ਬਾਅਦ ਚ ਪਊ ਪਛਤਾਉਣਾ, ਭੱਬਾ ਭਲਾ ਸਰਬੱਤ ਦਾ ਲੋਚੀਂ, ਮੰਮਾ ਮਾੜਾ ਕਦੇ ਨਾ ਸੋਚੀਂ, ਈਆ ਯਾਦ ਮੌਤ ਨੂੰ ਰੱਖੀਂ, ਰਾਰਾ ਰੱਬ ਵਸਾ ਲੈ ਅੱਖੀਂ, ਲੱਲਾ ਲੱਗ ਜਾ ਗੁਰੂ ਸਾਹਿਬ ਦੇ ਲੜ ਤੂੰ, ਵਾਵਾ ਵਿਦਿਆ ਰਜ ਰਜ ਪੜ੍ਹ ਤੂੰ, ੜਾੜਾ ਰੜਕ ਨਾ ਰੱਖੀਂ ਕੋਈ, ਸਭ ਦੇ ਅੰਦਰ ਮਾਲਕ ਸੋਈ, ਸਭ ਦੇ ਅੰਦਰ ਵਾਹਿਗੁਰੂ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।